ਮਾਨ ਕਰੂੰ ਮਾਨ ਕਰੂੰ ਤੁਧ ਉਪਰੇ ਮੇਰੇ ਪ੍ਰੀਤਮ ਪਿਆਰੇ। ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣ ਹਾਰੇ, ਮੈਂ ਗਰੀਬ ਸਚ ਟੇਕ ਤੂੰ, ਮੈਂ ਗਰੀਬ ਸਚ ਟੇਕ ਤੂੰ। ਮੇਰੇ ਸਤਿਗੁਰ ਪੂਰੇ ਦੇਖ ਤੁਮਾਰਾ ਦਰਸ਼ਨ। ਮੇਰਾ ਮਨ ਧੀਰੇ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨ ਜਾਏ। ਸੋ ਕਰਤਾ ਕਾਦਰ ਕਰੀਮ ਦੇ ਜੀਆਂ ਰਿਜਕ ਸੰਭਾਇ। ਸਾਈ ਕਾਰ ਕਮਾਵਣੀ ਤੁਧ ਛੋਡੀ ਤਿਨੈ ਪਾਏ। ਨਾਮ ਦੀਆਂ ਵਡਿਆਈਆਂ ਸਾਹਿਬ ਤੇਰੇ ਨਾਮ, ਨਾਮ ਦੀਆਂ ਵਡਿਆਈਆਂ ਸਾਹਿਬ ਤੇਰੇ ਨਾਮ ਦੀਆਂ,
ਨਾਮ ਦੀਆਂ ਵਡਿਆਈਆਂ ਸਾਹਿਬ ਤੇਰੇ ਨਾਮ ਦੀਆਂ। ਨਾਮ ਦੀਆਂ ਵਡਿਆਈਆਂ ਸਾਹਿਬ ਤੇਰੇ ਨਾਮ ਦੀਆਂ।
ਨਾਮ ਦੀਆਂ ਵਡਿਆਈਆਂ ਸਾਹਿਬ ਤੇਰੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਸਾਹਿਬ ਤੇਰੇ ਨਾਮ ਦੀਆਂ।
ਨਾਮ ਦੀਆਂ ਵਡਿਆਈਆਂ ਸਾਹਿਬ ਤੇਰੇ ਨਾਮ ਦੀਆਂ।
ਉੱਚੀ ਬੋਲ, ਉੱਚੀ ਬੋਲ।
ਨਾਮ ਦੀਆਂ ਵਡਿਆਈਆਂ ਸਾਹਿਬ ਤੇਰੇ ਨਾਮ ਦੀਆਂ।
ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ ਨਾਮ ਦੀਆਂ ਵਡਿਆਈਆਂ,
ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ,
ਵਡਿਆਈਆਂ, ਨਾਮ ਦੀਆਂ ਵਡ ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ,
ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ, ਨਾਮ ਦੀਆਂ ਵਡਿਆਈਆਂ,
ਨਾਮ ਦੀਆਂ ਵਡਿਆਈਆਂ ਸਾਹਿਬ ਤੇਰੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਸਾਹਿਬ ਤੇਰੇ ਨਾਮ ਦੀਆਂ,
ਨਾਮ ਦੀਆਂ ਵਡਿਆਈਆਂ ਸਾਹਿਬ ਤੇਰੇ ਨਾਮ ਦੀਆਂ, ਨਾਮ ਦੀਆਂ ਵਡਿਆਈਆਂ ਸਾਹਿਬ ਤੇਰੇ ਨਾਮ ਦੀਆਂ।
ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਪਰਮ ਸਤਿਕਾਰਯੋਗ ਗੁਰਾਂ ਦੀ ਸਾਜੀ ਅਤੇ ਨਿਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ, ਸਰਬ ਜੀਆਂ ਕਾ ਦਾਤਾ ਰੇ, ਕਰੋੜਾਂ ਬ੍ਰਹਮੰਡਾਂ ਦੇ ਮਾਲਕ ਉਪਮਾ ਸਰੂਪ, ਕਰੁਣਾ ਦਾਨ ਦਇਆ ਦੇ ਸਾਗਰ, ਰੂਹਾਨੀਅਤ ਮੁਜੱਸਮੇ, ਸਮੁੱਚੀ ਮਾਨਵਤਾ ਦੇ ਰਹਿਬਰ, ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ ਗੁਰਤਾ ਗੱਦੀ ਤੇ ਵਿਰਾਜਮਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਪਾਰ ਰਹਿਮਤ ਕਿਰਪਾ ਦਾ ਸਦਕਾ, ਮਹਾਨ ਸ਼ਹੀਦਾਂ ਦੀ ਕਿਰਪਾ ਦਾ ਸਦਕਾ, ਅੰਮ੍ਰਿਤ ਵੇਲ ਤੋਂ ਲੈ ਕਰਕੇ ਜਿਤਨੇ ਵੀ ਮਾਈ ਭਾਈ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ, ਸੇਵਾ ਸਿਮਰਨ ਬਾਣੀ ਦੇ ਲਾਹੇ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ ਸਫਲਾ ਬਣਾ ਰਹੇ ਹੋ, ਵਡਭਾਗੀ ਹੋ। ਸੁਣ ਹਰ ਕਥਾ ਉਤਾਰੀ ਮੈਲ। ਕਿੱਡੇ ਸੋਹਣੇ ਬਚਨ ਮਹਾਰਾਜ ਨੇ ਕਰੇ ਨੇ। ਮਹਾਰਾਜ ਕਹਿੰਦੇ ਸੁਣਨ ਦੇ ਨਾਲ ਕਿੰਨੀ ਬਖਸ਼ਿਸ਼ ਕੀਤੀ ਪਾਤਸ਼ਾਹ ਨੇ, ਸੁਣਿਆ ਦੂਖ ਪਾਪ ਕਾ ਨਾਸ। ਜੇ ਤੂੰ ਧਿਆਨ ਲਾ ਕੇ ਸੁਣ ਲਵੇਂ। ਮਹਾਰਾਜ ਕਹਿੰਦੇ ਕਲ ਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਆਪ ਤਰੈ ਸਗਲੇ ਕੁਲ ਤਾਰੈ, ਹਰ ਦਰਗਹਿ ਪਤ ਸਿਉ ਜਾਏ ਦਾ। ਮਹਾਰਾਜ ਕਹਿੰਦੇ ਜਦੋਂ ਧਿਆਨ ਲਾ ਕੇ ਸੁਣੇਗਾ, ਜਪੇਗਾ, ਆਪ ਤਰ ਜਾਵੇਂਗਾ, ਆਪਣੀਆਂ ਕੁਲਾਂ ਨੂੰ ਤਾਰ ਲਏਗਾ। ਪਰ ਨਾਲ ਵਚਨ ਮਹਾਰਾਜ ਜੀ ਵੀ ਕਰਦੇ ਨੇ, ਆਖਣ ਔਖਾ ਸੁਣਨਾ ਨਾਉ। ਸੁਣਤਾ ਬੜਾ ਔਖਾ ਹੈ, ਕਿਸੇ ਦੀ ਗੱਲ ਸੁਣਨੀ, ਨਾਮ ਦੀ ਗੱਲ ਸੁਣਨੀ ਸਭ ਤੋਂ ਵੱਡਾ ਹੁੰਦਾ ਨਾ ਭਾਈ। ਪਾਤਸ਼ਾਹ ਕਹਿੰਦੇ ਨੇ ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਜਦੋਂ ਕੋਈ ਨਾਮ ਜਪਣ ਦਾ ਵੇਲਾ ਹੁੰਦਾ, ਸਤ ਸੰਗਤ ਦਾ ਵੇਲਾ ਹੁੰਦਾ, ਫਿਰ ਸਾਡੇ ਤੇ ਬਹੁਤ ਵੱਡਾ ਭਾਰ ਗਿਰ ਜਾਂਦਾ ਹੈ। ਫਿਰ ਵੀ ਧੰਨਤਾ ਦੇ ਯੋਗ ਹੋ, ਗੁਰੂ ਸਾਹਿਬ ਰਹਿਮਤ ਕਰਦੇ ਨੇ, ਹਰ ਰੋਜ਼ ਆਪਾਂ ਨੂੰ ਉੱਠਣ ਦਾ ਬਲ ਬਖਸ਼ਦੇ ਨੇ, ਆਪਣੇ ਚਰਨਾਂ ਨਾਲ ਜੋੜਦੇ ਨੇ।
ਫਿਰ ਹੁਣ ਪਾਤਸ਼ਾਹ ਕਹਿੰਦੇ ਨੇ, ਸੁਣ ਹਰ ਕਥਾ ਉਤਾਰੀ ਮੈਲ। ਗੁਰੂ ਦੀ ਸ਼ਰਨ ਪੈ ਕੇ ਪ੍ਰਮਾਤਮਾ ਦੀ ਸਿਫਤ ਸਲਾਹ ਸੁਣ ਕੇ ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨ ਜਾਏ। ਉਹਦੀ ਵਡਿਆਈ ਨਾਲ ਵੱਡੇ ਦੀਆਂ ਵਡਿਆਈਆਂ ਕਰਦੇ ਆ, ਸੁਣਦੇ ਆ ਆਪਾਂ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਨਾਲ ਵਡਿਆਈ ਕਰਦੇ ਆ, ਨਾਲ ਆਪਾਂ ਵਿਚਾਰ ਕਰਦੇ ਆ ਪੰਕਤੀਆਂ ਦੀ, ਫਿਰ ਇਤਿਹਾਸ ਦੀ ਵਿਚਾਰ। ਹੁਣ ਮਹਾਰਾਜ ਕਹਿੰਦੇ ਤੂੰ ਵਿਚਾਰ ਨਾਲ ਜ਼ਿਆਦੇ ਜੁੜ, ਜਿੱਥੇ ਸੁਣਦਾ ਨਾ ਕਹਿੰਦੇ ਉਹਦੇ ਵਿਚਾਰ ਨਾਲ ਵੀ ਜੁੜ। ਕੱਲਾ ਦੇਖਣ ਨਾਲ ਆਉਣ ਨਾਲ ਗੱਲ ਨਹੀਂ ਬਣਨੀ। ਮਹਾਰਾਜ ਕਹਿੰਦੇ ਫਲ ਤਾਂ ਮਿਲ ਜਾਵੇਗਾ ਪਰ ਪੂਰਾ ਪੂਰਾ ਫਲ ਨਹੀਂ ਮਿਲਣਾ। ਮਿਲੂ ਜ਼ਰੂਰ ਫਲ ਸੰਗਤ ਵਿੱਚ ਬੈਠਿਆਂ ਦਾ, ਚਾਹੇ ਕੋਈ ਪਾਪੀ ਬੈਠਾ, ਕੋਈ ਨਿੰਦਕ ਚੁਗਲ ਕਰਨ ਵਾਲਾ, ਕੋਈ ਚੋਰ ਯਾਰ, ਜਿਸ ਤਰ੍ਹਾਂ ਦਾ ਵੀ ਸੰਗਤ ਵਿੱਚ ਆ ਗਿਆ, ਗੁਰੂ ਦੀ ਸੰਗਤ ਵਿੱਚ, ਉਹਨੂੰ ਫਲ ਤਾਂ ਮਹਾਰਾਜ ਦੇਣਗੇ ਜ਼ਰੂਰ। ਉਹ ਕਦੋਂ ਵੀ ਦੇ ਸਕਦੇ ਨੇ, ਉਹਦਾ ਜੀਵਨ ਵੀ ਬਦਲ ਸਕਦਾ ਹੈ। ਪਰ ਮਹਾਰਾਜ ਕਹਿੰਦੇ ਸਤਿਗੁਰ ਸਭਨਾਂ ਨੂੰ ਦੇਖਦਾ, ਜੇਤਾ ਜਗਤ ਸੰਸਾਰ, ਡਿਠਿਆ ਮੁਕਤ ਨਾ ਹੋਵੇ ਜਚਰ ਸ਼ਬਦ ਨਾ ਕਰੇ ਵਿਚਾਰ। ਜਿੰਨਾ ਚਿਰ ਸ਼ਬਦ ਦੀ ਵਿਚਾਰ ਨਹੀਂ ਕਰਦਾ ਮੁਕਤੀ ਨਹੀਂ ਮਿਲਣੀ। ਸੁਣਨ ਦੇ ਨਾਲ ਸਾਡੀ ਮੈਲ ਉਤਰ ਸਕਦੀ ਹੈ। ਗੁਰੂ ਦੀ ਸੰਗਤ ਦੀ ਸੇਵਾ ਕਰਕੇ, ਗੁਰੂ ਦਰਬਾਰ ਦੀ ਸੇਵਾ ਕਰਕੇ ਸਾਡਾ ਸਰੀਰ ਹੈ ਉਹ ਅਰੋਗ ਰਹਿ ਸਕਦਾ ਹੈ। ਸੇਵਾ ਕਰਨ ਦਾ ਹੀ ਹੁੰਦਾ ਨਾ ਭਾਈ, ਧਿਆਨ ਰੱਖਿਓ। ਆਪਾਂ ਵਿਚਾਰ ਕਰ ਰਹੇ ਸੀ ਸਾਖੀ ਦੀ ਭਾਈ ਪ੍ਰੇਮਾ ਜੀ ਦੀ, ਜਿੱਥੇ ਨਾਲ ਨਾਲ ਅਸੀਂ ਸੇਵਾ ਕਰਨੀ ਹੈ, ਨਾਲ ਨਾਲ ਅਸੀਂ ਸਿਮਰਨ ਵੀ ਕਰਨਾ ਮੁਖ ਦੇ ਨਾਲ। ਹਾਥ ਪਾਓ ਸਭ ਕਾਮ ਸਭ ਚੀਤ ਨਿਰੰਜਨ ਨਾਲ, ਨਾਮਾ ਕਹੈ ਤਲੋਚਨਾ ਮੁਖ ਤੇ ਰਾਮ ਸੰਭਾਲ। ਹਾਥ ਪਾਓ ਕਾਮ ਸਭ ਚੀਤ ਨਿਰੰਜਨ ਨਾਲ, ਚਿੱਤ ਦੇ ਨਾਲ ਪਰਮੇਸ਼ਰ ਨਾਲ ਜੋੜ ਲੈ ਚਿੱਤ ਨੂੰ ਤੇ ਹੱਥਾਂ ਪੈਰਾਂ ਦੇ ਨਾਲ ਸੇਵਾ ਕਰੀ ਚੱਲ। ਫਿਰ ਮਹਾਰਾਜ ਕਹਿੰਦੇ ਉਹਦੀ ਸਿਫਤ ਸਲਾਹ ਸੁਣ ਕੇ ਆਪਣੇ ਮਨ ਤੋਂ ਵਿਕਾਰਾਂ ਦੀ ਮੈਲ ਲਹਿ ਜਾਂਦੀ ਹੈ। ਸੁਣ ਹਰ ਕਥਾ ਉਤਾਰੀ ਮੈਲ। ਫਿਰ ਹੁੰਦਾ ਕੀ ਹੈ ਜਦੋਂ ਸੁਣਾਂਗੇ ਕਥਾ, ਪਾਤਸ਼ਾਹ ਕਹਿੰਦੇ ਨੇ ਮਹਾ ਪਨੀਤ, ਪਨੀਤ ਕਹਿੰਦੇ ਨੇ ਪਵਿੱਤਰ ਨੂੰ, ਭਏ ਸੁਖ ਸੈਲ। ਉਹ ਬੜੇ ਹੀ ਪਵਿੱਤਰ ਜੀਵਨ ਵਾਲੇ ਹੋ ਗਏ, ਹੋ ਜਾਣਗੇ ਜਿਹੜੇ ਕਥਾ ਸੁਣਨਗੇ ਪ੍ਰਮਾਤਮਾ ਦੀ, ਉਹਨੂੰ ਹਿਰਦੇ ਵਿੱਚ ਵਸਾ ਲੈਣਗੇ, ਉਹਨਾਂ ਦੀ ਅਨੇਕਾਂ ਹੀ ਫਿਰ ਸੁੱਖ ਪ੍ਰਾਪਤ ਕਰ ਲਏ ਅਤੇ ਕਰਨਗੇ ਵੀ।
ਕਿਉਂਕਿ ਸੁਣਨ ਨਾਲ ਮਹਾਰਾਜ ਕਹਿੰਦੇ ਨੇ ਭਾਈ ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ਼। ਕਿੰਨਾ ਮਹਾਰਾਜ ਨੇ ਬਖਸ਼ਿਸ਼ਾਂ ਕੀਤੀਆਂ। ਸੁਣਨ ਦੇ ਨਾਲ ਤੂੰ ਸਿੱਧ ਬਣ ਜਾਵੇਂਗਾ, ਪੀਰ ਬਣ ਜਾਵੇਂਗਾ ਜਦੋਂ ਮਹਾਰਾਜ ਦੀ ਬਾਣੀ ਨੂੰ ਸੁਣੇਗਾ। ਜਿਨ੍ਹਾਂ ਨੇ ਸੁਣ ਲਈ ਉਹ ਬਣ ਗਏ ਭਾਈ। ਜਿਨ੍ਹਾਂ ਸੁਣ ਲਈ ਗੁਰਾਂ ਦੀ ਬਾਣੀ, ਉਹ ਤਾਂ ਸਿੱਧ ਪੀਰ ਹੋ ਗਏ। ਸੁਣ ਲਈ ਗੁਰਾਂ ਦੀ ਬਾਣੀ, ਉਹ ਤਾਂ ਸਿੱਧ ਪੀਰ ਹੋ ਗਏ।
ਜਿਨ੍ਹਾਂ ਸੁਣ ਲਈ ਗੁਰਾਂ ਦੀ ਬਾਣੀ, ਉਹ ਤਾਂ ਸਿੱਧ ਪੀਰ ਹੋ ਗਏ। ਜਿਨ੍ਹਾਂ ਸੁਣ ਲਈ ਗੁਰਾਂ ਦੀ ਬਾਣੀ, ਉਹ ਤਾਂ ਸਿੱਧ ਪੀਰ ਹੋ ਗਏ।
ਪਿਆਰੇ ਜੀ ਉਹ ਤਾਂ ਸਿੱਧ ਪੀਰ ਹੋ ਗਏ। ਵਾਹ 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 ਵਾਹ, ਉਹ ਤਾਂ ਸਿੱਧ ਪੀਰ ਹੋ ਗਏ।
ਪਿਆਰੇ ਜੀ ਉਹ ਤਾਂ ਸਿੱਧ ਪੀਰ ਹੋ ਗਏ। ਵਾਹ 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 ਵਾਹ, ਉਹ ਤਾਂ ਸਿੱਧ ਪੀਰ ਹੋ ਗਏ।
ਸੁਣ ਲਈ ਗੁਰਾਂ ਦੀ ਬਾਣੀ, ਗੁਰਾਂ ਦੀ, ਉਹ ਤਾਂ ਸਿੱਧ ਪੀਰ ਹੋ ਗਏ। ਸੁਣ ਲਈ ਗੁਰਾਂ ਦੀ ਬਾਣੀ, ਉਹ ਤਾਂ ਸਿੱਧ ਪੀਰ ਹੋ ਗਏ।
ਸੁਣ ਲਈ ਗੁਰਾਂ ਦੀ ਬਾਣੀ, ਉਹ ਤਾਂ ਸਿੱਧ ਪੀਰ ਹੋ ਗਏ। ਜਿਨ੍ਹਾਂ ਸੁਣ ਲਈ ਗੁਰਾਂ ਦੀ ਬਾਣੀ, ਉਹ ਤਾਂ ਸਿੱਧ ਪੀਰ ਹੋ ਗਏ।
ਸਿੱਧ ਪੀਰ ਜਿਨ੍ਹਾਂ ਨੇ ਸੁਣ ਲਿਆ ਧਿਆਨ ਦੇ ਨਾਲ, ਫਿਰ ਮਹਾਰਾਜ ਕਹਿੰਦੇ ਪਨੀਤ ਪਵਿੱਤਰ ਵੀ ਹੋ ਜਾਣਗੇ। ਮਹਾ ਪਨੀਤ ਭਏ ਸੁਖ ਸੈਲ। ਪਹਿਲਾਂ ਵੀ ਬਣ ਗਏ ਨੇ ਪਵਿੱਤਰ, ਹੁਣ ਵੀ ਬਣ ਰਹੇ ਨੇ ਤੇ ਅੱਗੇ ਨੂੰ ਵੀ ਮਹਾਰਾਜ ਬਣਨਗੇ। ਜਿਨ੍ਹਾਂ ਨੇ ਆਹ ਕਥਾ ਸੁਣ ਲਈ ਮਹਾਰਾਜ ਦੀ, ਸੁਣ ਹਰ ਕਥਾ ਉਤਾਰੀ ਮੈਲ। ਫਿਰ ਮਹਾਰਾਜ ਕਹਿੰਦੇ ਭਾਈਏ ਵੱਡਾ ਭਾਗ ਪਾਇਆ ਸਾਧ ਸੰਗ। ਇਹ ਵੱਡਿਆਂ ਭਾਗਾਂ ਕਰਕੇ ਸਾਨੂੰ ਸੰਗਤ ਮਿਲਦੀ ਹੈ। ਕਿਸੇ ਨੂੰ ਵੀ ਕਹਿ ਲਈਏ ਆਪਾਂ ਭਾਈ, ਪੂਰਬ ਅੰਕੁਰ ਜਾ ਪ੍ਰਗਟੇ ਭੇਟਿਓ, ਪੁਰਖ ਰਸਕ ਵੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਜਦੋਂ ਜਨਮਾਂ ਜਨਮ ਦੀ ਸੁੱਤੀ ਹੋਈ ਕਿਸਮਤ ਜਾਗਦੀ ਆ, ਫਿਰ ਆਪਾਂ ਕਹਿ ਲਈਏ ਜ਼ਿਆਦਾ ਕੋਈ ਰੱਬ ਦਾ ਪਿਆਰਾ ਮਿਲਦਾ, ਗੁਰੂ ਦੀ ਸੰਗਤ ਮਿਲਦੀ ਹੈ, ਜਾਂ ਸਾਡੇ ਮਨ ਵਿੱਚ ਚਾਅ ਪੈਦਾ ਹੁੰਦਾ ਵੀ ਮੈਂ ਗੁਰੂ ਘਰ ਜਾਇਆ ਕਰਾਂ, ਦਸ ਮਿੰਟ ਬੈਠਾ ਮੈਂ ਕਥਾ ਸੁਣਾ, ਮਹਾਰਾਜ ਦੇ ਨਾਮ ਸੁਣਾ। ਫਿਰ ਨਾਮ ਸੁਣਦਾ ਬੰਦਾ ਜੀਵਨ ਬਦਲ ਜਾਂਦਾ ਹੈ। ਫਿਰ ਜਿਨ੍ਹਾਂ ਨੇ ਸੁਣਿਆ ਭਾਈ ਗੱਲੇ ਉਹਨਾਂ ਦੀ ਬਣੀਆਂ। ਪੰਦਰਾਂ ਭਗਤ ਬੈਠੇ ਨੇ ਗੁਰੂ ਸਾਹਿਬ ਦੀ ਬਾਣੀ ਵਿੱਚ, ਤਿੰਨ ਗੁਰਸਿੱਖ ਵਾਂ ਚਾਰ ਵੀ ਮੰਨੇ ਨੇ। ਉਹ ਕਿਉਂ ਬੈਠੇ ਨੇ? ਕਾਰਨ ਹੀ ਵੀ ਉਹਨਾਂ ਨੂੰ ਕਿਤੇ ਨਾ ਕਿਤੇ ਕਿਸੇ ਦਾ ਸੰਗ ਹੋਇਆ ਹੈ। ਤੇ ਸਾਡੇ ਮਨ ਵਿੱਚ ਵੀ ਜਦੋਂ ਸੰਜੋਗ ਵਿਜੋਗ ਦੋਏ ਕਾਰ ਚਲਾਵੇ, ਜਿਵੇਂ ਕਾਰ ਨੂੰ ਡਰਾਈਵਰ ਚਲਾਉਂਦਾ ਹੈ, ਸਾਡੇ ਸਰੀਰ ਦੇ ਜਿਹੜੇ ਕਰਮ ਨੇ ਭਾਈ, ਇੱਕ ਸੰਜੋਗ ਹੈ, ਇੱਕ ਵਿਜੋਗ ਹੈ। ਚੰਗੇ ਕਰਮ ਸੰਜੋਗ ਨੇ, ਵਿਜੋਗ ਮਾੜੇ ਕਰਮ ਨੇ। ਸੰਜੋਗ ਕਰਮ ਜਾਗਦੇ ਨੇ, ਫਿਰ ਅਸੀਂ ਸੰਗਤ ਵੱਲ ਆਉਂਦੇ ਹਾਂ, ਗੁਰੂ ਵੱਲ ਆਉਂਦੇ ਹਾਂ। ਫਿਰ ਪਾਤਸ਼ਾਹ ਕਹਿੰਦੇ ਭਾਈ ਜਦੋਂ ਵਿਜੋਗ ਕਰਮ ਜਾਗਦੇ ਨੇ, ਫਿਰ ਸੰਗਤ ਕਰਨ ਨੂੰ ਜੀ ਨਹੀਂ ਕਰਦਾ, ਬਾਣੀ ਪੜ੍ਹਨ ਨੂੰ ਜੀ ਨਹੀਂ ਕਰਦਾ, ਸੇਵਾ ਕਰਨ ਨੂੰ ਮਨ ਨਹੀਂ ਮੰਨਦਾ। ਵੱਡਾ ਭਾਗ ਪਾਇਆ ਸਾਧ ਸੰਗ। ਹੁਣ ਆਪਾਂ ਨੂੰ ਵੱਡੀ ਕਿਸਮਤ ਨਾਲ ਹੀ ਇਹ ਸੰਗਤ ਮਿਲੀ ਹੋਈ ਹੈ, ਹਰ ਰੋਜ਼ ਮਿਲਦੀ ਹੈ। ਪਤਾ ਨਹੀਂ ਸਾਡੀ ਕਿੰਨੇ ਕੁ ਜਨਮਾਂ ਦੀ ਤਪੱਸਿਆ ਹੋਵੇਗੀ ਇਹ। ਇਹ ਸਤ ਸੰਗਤ ਐਵੇਂ ਨਹੀਂ ਮਿਲਦੀ ਆਪਾਂ ਨੂੰ ਕਹੀਏ ਵੀ ਆਪਾਂ ਹਾਂਜੀ ਇੱਕ ਜਨਮ ਦੀ ਤਪੱਸਿਆ ਹੈ। ਨਹੀਂ ਨਹੀਂ, ਪਤਾ ਨਹੀਂ ਕਿੰਨੇ ਕੁ ਜਨਮਾਂ ਦੀ, ਕਿੰਨੇ ਜਨਮਾਂ ਵਿੱਚੋਂ ਆਏ ਆਪਾਂ ਲੰਘ ਕੇ। ਫਿਰ ਪਾਤਸ਼ਾਹ ਕਹਿੰਦੇ ਨੇ ਭਾਈ ਪਾਰ ਬ੍ਰਹਮ ਸੋ ਲਾਗੋ ਰੰਗ। ਜਦੋਂ ਅਸੀਂ ਫਿਰ ਸੰਗਤ ਵਿੱਚ ਬੈਠਾਂਗੇ, ਫਿਰ ਮਹਾਰਾਜ ਕਹਿੰਦੇ ਭਾਈ ਸਾਨੂੰ ਨਾਮ ਦਾ ਰੰਗ ਲੱਗਦਾ ਹੈ, ਫਿਰ ਪ੍ਰੇਮ ਬਣਦਾ ਗੁਰੂ ਦੇ ਨਾਲ। ਫਿਰ ਮਹਾਰਾਜ ਦਾ ਪ੍ਰੇਮ ਬਣ ਗਿਆ, ਜਿਹਨੇ ਪ੍ਰੇਮ ਕੀਓ ਤਿਨੇ ਹੀ ਪ੍ਰਭ ਪਾਇਓ। ਭਾਈ ਪ੍ਰੇਮੇ ਨੂੰ ਨਾ ਹੁਣ ਮੋਟਰ ਤੇ ਡਾਹਤਾ ਮੰਜਾ, ਖਾਣ ਪੀਣ ਨੂੰ ਟਾਈਮ ਨਾਲ ਦੇ ਆਉਂਦੇ ਨੇ, ਕਦੇ ਨਹੀਂ ਦੇ ਕੇ ਆਉਂਦੇ। ਪ੍ਰੇਮਾ ਕਿਸੇ ਮਾੜੇ ਕਰਮਾਂ ਕਰਕੇ ਕੋਹੜ ਦੇ ਰੋਗ ਵਿੱਚ, ਕਿਉਂਕਿ ਬੰਦਾ ਜਦੋਂ ਅਰੋਗ ਹੁੰਦਾ ਨਾ, ਫਿਰ ਰੱਬ ਨਹੀਂ ਯਾਦ ਆਉਂਦਾ ਬੰਦੇ ਦੇ। ਮਾਫ ਕਰਿਓ, ਫਿਰ ਬੰਦਾ ਬਾਹਾਂ ਵੀ ਚੌੜੀਆਂ ਕਰ ਕਰ ਤੁਰਦਾ ਹੈ। ਫਿਰ ਜਦੋਂ ਕੋਈ ਉਹ ਕੀਤੇ ਕਰਮ, ਕਿਉਂਕਿ ਸਾਨੂੰ ਜਿਹੜੇ ਮਾੜੇ ਕਰਮ ਕੀਤੇ ਹੋਏ ਨੇ ਪਹਿਲੇ ਜਨਮਾਂ ਦੇ ਵਿੱਚ, ਮਹਾਰਾਜ ਉਹਨੂੰ ਧੋਣ ਵਾਸਤੇ ਸਾਨੂੰ ਇਹ ਜਨਮ ਦਿੰਦੇ ਨੇ ਵੀ ਪਤਾ ਨਹੀਂ ਤੇਰੇ ਕਿੰਨੇ ਕੁ ਕਰਮਾਂ ਦਾ ਹਿਸਾਬ ਕਿਤਾਬ ਹੈ, ਇੱਥੇ ਹੋਣਾ ਨਹੀਂ ਗਾਹਾਂ ਹੋਵੇਗਾ। ਫਿਰ ਪੰਕਤੀ ਪੜ੍ਹੀਏ ਨਾ ਆਪਾਂ, ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੂਖ ਪਾਪ ਕਾ ਨਾਸ। ਪਾਪ ਮਾੜੇ ਕਰਮ ਜਿਹੜੇ ਮਾੜੇ ਕਰਮਾਂ ਕਰਕੇ ਸਾਨੂੰ ਦੁੱਖ ਲੱਗਦਾ ਹੈ। ਇਹ ਸਰੀਰ ਇਹ ਸਾਨੂੰ ਤਾਂ ਮਿਲਿਆ ਹੈ, ਮਹਾਰਾਜ ਨੇ ਤਾਂ ਦਿੱਤਾ ਵੀ ਤੂੰ ਜਾ ਕੇ ਆਪਣੇ ਜੀਵਨ ਨੂੰ ਇਹ ਪਾਪਾਂ ਨੂੰ ਧੋ ਲਵੇਂਗਾ, ਨਾਮ ਜਪ ਕੇ ਧੋ ਲਵੇਂਗਾ, ਸੰਗਤ ਕਰਕੇ ਧੋ ਲਵੇਂਗਾ। ਹੁਣ ਜਦੋਂ ਬੈਠਾ ਨਾ ਹੁਣ ਕੋਠੇ ਦੇ ਵਿੱਚ ਹਾਏ ਹਾਏ ਕਰੇ, ਦਿਨ ਰਾਤ ਹਾਏ ਹਾਏ ਕਰ ਰਿਹਾ ਹੈ। ਉਧਰੋਂ ਗੁਰਸਿੱਖ ਆਏ, ਸ਼ਾਮਾਂ ਦਾ ਸਮਾਂ ਹੋ ਗਿਆ ਤੇ ਸੋਚਿਆ ਵੀ ਇਹ ਮੋਟਰ ਤੇ ਪਾਣੀ ਦਾ ਪ੍ਰਬੰਧ ਹੈ, ਇੱਥੇ ਆਪਾਂ ਨਿਵਾਸ ਕਰ ਲੈਂਦੇ ਹਾਂ। ਸ਼ਾਮਾਂ ਨੂੰ ਉੱਥੇ ਪਹੁੰਚ ਕੇ ਥੋੜ੍ਹਾ ਜਿਹਾ ਫਰਕ ਦੇ ਨਾਲ ਦਾ ਕੋਠਾ ਸੀ ਤੇ ਉੱਥੇ ਸੰਗਤਾਂ ਨੇ ਪੜਾਅ ਕੀਤਾ। ਗੋਇੰਦਵਾਲ ਸਾਹਿਬ ਸੰਗਤਾਂ ਜਾਂਦੀਆਂ ਨੇ। ਹੁਣ ਰੱਬ ਦੇ ਪਿਆਰੇ ਅੱਗੇ ਸਮਾਂ ਹੁੰਦਾ ਸੀ ਜਦੋਂ ਕੋਈ ਵੀ ਯਾਤਰਾ ਜਾਂਦਾ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਜਾਂਦੇ ਹੁੰਦੇ ਸੀ। ਅੱਜ ਦਾ ਸਮਾਂ ਦੇਖ ਲਓ ਭਾਈ, ਕੋਈ ਵਿਰਲੇ ਹੀ ਨੇ ਜਿਹੜੇ ਜਾਪ ਕਰਦੇ ਜਾਂਦੇ ਨੇ, ਬਾਣੀ ਪੜ੍ਹਦੇ ਜਾਂਦੇ ਨੇ, ਨਹੀਂ ਤਾਂ ਗੱਲਾਂ ਹੀ ਨਹੀਂ ਸਾਡੀਆਂ ਮੁੱਕਦੀਆਂ। ਭੋਗਾਂ ਤੇ ਆ ਜਾਂਦੇ ਹਾਂ, ਅਖੰਡ ਪਾਠ ਸਾਹਿਬਾਂ ਦੇ ਭੋਗਾਂ ਤੇ ਜਾਂ ਮਰਗਤ ਦੇ ਭੋਗਾਂ ਤੇ ਆ ਜਾਂਦੇ ਹਾਂ, ਬੰਦਾ ਗੱਲਾਂ ਹੀ ਨਹੀਂ ਮੁੱਕਦੀਆਂ, ਸੁਣਨ ਨੂੰ ਜੀ ਨਹੀਂ ਕਰਦਾ ਬਾਣੀ, ਪਰ ਜਿਹੜੇ ਸੁਣ ਲੈਂਦੇ ਨੇ ਉਹ ਲਾਹਾ ਲੈ ਜਾਂਦੇ ਨੇ। ਜਿਵੇਂ ਸ਼ਿਵ ਜੀ ਭੋਲੇਨਾਥ ਜੀ ਨੂੰ ਪਾਰਵਤੀ ਕਹਿਣ ਲੱਗੀ ਮੈਨੂੰ ਅਮਰ ਕਥਾ ਸੁਣਾਓ। ਇਹ ਅਮਰ ਕਥਾ ਕਰ ਰਹੇ ਹਾਂ ਆਪਾਂ ਮਹਾਰਾਜ ਦੀ ਬਾਣੀ ਦੀ, ਇਹ ਅਮਰ ਬਣਾ ਦੇਵੇਗੀ ਮਹਾਰਾਜ ਦੀ ਬਾਣੀ ਜਿਹੜੀ ਕਥਾ ਸੁਣਦੇ ਹਾਂ ਆਪਾਂ। ਕਹਿੰਦੀ ਜੀ ਮੈਨੂੰ ਅਮਰ ਕਥਾ ਸੁਣਾਓ। ਪਾਰਵਤੀ ਬਾਤ ਪੈ ਗਈ, ਕਹਿੰਦੇ ਪਤਾ ਸੀ ਸ਼ਿਵ ਜੀ ਭੋਲੇਨਾਥ ਨੂੰ ਵੀ ਸੁਣਨੀ ਨਹੀਂ ਇਹਨੇ। ਤੇ ਸ਼ਿਵ ਜੀ ਭੋਲੇਨਾਥ ਕਹਿੰਦੇ ਪਾਰਵਤੀ ਅਮਰ ਕਥਾ ਸੁਣਨੀ ਬੜੀ ਔਖੀ ਹੈ। ਕਹਿੰਦੀ ਨਾ ਜੀ ਮੈਂ ਸੁਣ ਲੂੰ। ਕਹਿੰਦੇ ਫਿਰ ਹੰਗਾਰਾ ਭਰਦੀ ਰਹੀਂ, ਸੌ ਨਾ ਜਾਈ। ਕਹਿੰਦੀ ਠੀਕ ਹੈ ਸਤ ਵਚਨ। ਅਮਰ ਕਥਾ ਸ਼ੁਰੂ ਕਰਤੀ। ਅਮਰ ਕਥਾ ਕਰਦੇ ਗਏ, ਸ਼ਿਵ ਜੀ ਭੋਲੇਨਾਥ ਮਾੜਾ ਕਰਮ ਜਾਗਿਆ, ਨੀਂਦ ਆ ਗਈ, ਲਾਹਾ ਕੋਈ ਹੋਰੇ ਲੈ ਗਿਆ। ਇਸ ਕਰਕੇ ਜਦੋਂ ਅਸੀਂ ਸੰਗਤ ਵਿੱਚ, ਜੇ ਅਸੀਂ ਨਗਰ ਦੇ ਸੰਗਤ ਦੀ ਸੇਵਾ ਸਿਮਰਨ ਨਹੀਂ ਕਰ ਸਕਦੇ, ਆ ਗੰਗਾ ਤੇ ਇਸ਼ਨਾਨ ਨਹੀਂ ਕਰ ਸਕਦੇ, ਫਿਰ ਲਾਹਾ ਕੋਈ ਹੋਰੇ ਲੈ ਜਾਵੇਗਾ। ਤੇ ਹੁਣ ਰੱਤੇ ਹੋਏ ਬਾਣੀ ਪੜ੍ਹਦੇ ਨੇ, ਸ਼ਾਮ ਨੂੰ ਰਸਣ ਦਾ ਟਾਈਮ ਹੋ ਗਿਆ। ਹੁਣ ਬਾਣੀ ਕੰਨਾਂ 'ਚ ਪੈ ਰਹੀ ਹੈ ਭਾਈ ਪ੍ਰੇਮੇ ਦੇ, ਉੱਚੀ ਉੱਚੀ ਬਾਣੀ ਜਦੋਂ ਪੜ੍ਹਦੇ ਨੇ।
ਜਿਹੜਾ ਪਿਆਰ ਨਾਲ ਬਾਣੀ ਪੜ੍ਹੂਗਾ, ਰੱਤੇ ਹੋਏ ਹੁੰਦੇ ਨੇ ਨਾ ਭਾਈ, ਉਹਨਾਂ ਦੇ ਵਿੱਚ ਉਹ ਬਾਣੀ ਪੜ੍ਹਨ ਦੇ ਨਾਲ ਆਨੰਦ ਆਈ ਜਾਂਦਾ ਹੈ। ਤੇ ਸ਼ਾਮਾਂ ਨੂੰ ਆਨੰਦ ਸਾਹਿਬ ਦੇ ਪਾਠ, ਸੋਹਲੇ ਦੇ ਪਾਠ ਕਰਕੇ ਪੈ ਗਏ, ਸਿਮਰਨ ਕਰਕੇ ਪੈ ਗਏ, ਅੰਮ੍ਰਿਤ ਵੇਲਾ ਹੋਇਆ। ਜਿਹੜੀ ਹਾਏ ਹਾਏ ਕਰਦਾ ਸੀ ਨਾ ਭਾਈ ਪ੍ਰੇਮਾ, ਉਹਦਾ ਜਿਹੜਾ ਰੋਗ ਦਾ ਪੀੜ ਸੀ ਉਹ ਘਟ ਗਈ। ਅੱਜ ਪ੍ਰੇਮਾ ਕੁਝ ਆਰਾਮਦਾਇਕ ਹੋ ਗਿਆ ਬਾਣੀ ਸੁਣ ਕੇ, ਕਿਉਂਕਿ ਬਾਣੀ ਦਿੰਦੀ ਉਹ ਆਰਾਮ ਆ ਸਾਨੂੰ ਭਾਈ। ਸਰਬ ਰੋਗਗਾ ਔਖਦ ਨਾਮ, ਬਾਣੀ ਮੁਤਾਬਕ ਸਾਖੀ ਨਾਲ ਲਾਈ ਚੱਲਿਓ। ਤੇ ਫਿਰ ਉਸ ਤੋਂ ਬਾਅਦ ਜਦੋਂ ਅੰਮ੍ਰਿਤ ਵੇਲਾ ਹੋਇਆ, ਅੰਮ੍ਰਿਤ ਵੇਲੇ ਸਿੱਖ ਫਿਰ ਉੱਠੇ ਗੁਰੂ ਦੇ ਪਿਆਰੇ, ਇਸ਼ਨਾਨ ਪਾਣੀ ਕੀਤਾ, ਸਿਮਰਨ ਕੀਤਾ, ਬਾਣੀ ਨਿਤਨੇਮ ਕੀਤੇ। ਫਿਰ ਕੰਨਾਂ 'ਚ ਆਵਾਜ਼ ਪੈ ਰਹੀ ਹੈ, ਸੁਣੀ ਜਾਂਦਾ ਹੈ, ਕੰਨਾਂ ਵਿੱਚ ਆਵਾਜ਼ ਪਈ ਜਾਂਦੀ ਹੈ, ਪੀੜ ਘਟੀ ਜਾਂਦੀ ਹੈ। ਜਦੋਂ ਤੁਰਨ ਲੱਗੇ ਫਿਰ ਆਵਾਜ਼ ਮਾਰੀ, ਕਹਿੰਦੇ ਉਹ ਭਾਈ ਗੁਰੂ ਦੇ ਸਿੱਖੋ, ਮੇਰੀ ਵੀ ਗੱਲ ਸੁਣ ਕੇ ਜਾਓ। ਆਵਾਜ਼ ਸੁਣੀ ਗੁਰਸਿੱਖਾਂ ਨੇ, ਕੋਠੇ ਅੰਦਰ ਦੇਖਿਆ ਕੋਹੜ ਦੇ ਨਾਲ ਪੀੜਤ ਭਾਈ ਪ੍ਰੇਮਾ, ਸਾਰੀ ਵਾਰਤਾ ਦੱਸੀ, ਇਦਾਂ ਇਦਾਂ ਕਰਕੇ ਹੋਇਆ, ਪ੍ਰਮਾਤਮਾ ਨੂੰ ਭੁੱਲ ਗਿਆ, ਜਦੋਂ ਜਵਾਨੀ ਆਈ ਨਾਮ ਨਹੀਂ ਜਪਿਆ, ਕੋਈ ਮਾੜੇ ਕਰਮ ਕਰਕੇ ਬਿਮਾਰੀ ਲੱਗ ਗਈ ਹੈ। ਆ ਜਿਹੜੀ ਤੁਸੀਂ ਬਾਣੀ ਕਲਾਮ ਪੜ੍ਹਦੇ ਸੀ, ਇਹਦੇ ਨਾਲ ਮੈਨੂੰ ਬੜਾ ਆਰਾਮ ਆਇਆ, ਮੈਂ ਬੜੀ ਅੱਜ ਆਰਾਮ ਰਾਤ ਨੂੰ ਸੁੱਤਾ, ਸਵੇਰੇ ਤੁਸੀਂ ਫੇਰ ਉੱਠੇ, ਫਿਰ ਬਾਣੀ ਪੜ੍ਹੀ ਹੈ, ਕਲਾਮ ਪੜ੍ਹੀ ਹੈ ਤੁਹਾਨੇ, ਫਿਰ ਮੈਨੂੰ ਆਰਾਮ ਮਿਲਿਆ। ਇਹ ਕਿਹਦੀ ਬਾਣੀ ਹੈ? ਕਹਿੰਦੇ ਇਹ ਗੁਰੂ ਨਾਨਕ ਪਾਤਸ਼ਾਹ ਦਰਬਾਰ ਦੀ ਬਾਣੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਇਹ ਤਾਂ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਹੈ। ਕਹਿੰਦੇ ਭਾਈ ਜੀ ਦੀ ਇਹ ਬਾਣੀ ਹੈ, ਇਹ ਸੁਣ ਕੇ ਮੈਨੂੰ ਆਰਾਮ ਆ ਰਿਹਾ, ਮੈਨੂੰ ਵੀ ਦਰਸ਼ਨ ਕਰਾ ਦਿਓ ਗੁਰੂ ਦੇ। ਹੁਣ ਕੋਹੜੀ ਨੂੰ ਕੌਣ ਚੱਕੇ? ਹਰ ਇੱਕ ਬੰਦਾ ਬਿਮਾਰੀ ਤੋਂ ਪੀੜਤ ਹੁੰਦਾ, ਜਦ ਅਗਲਾ ਕਹਿੰਦਾ ਵੀ ਮੈਨੂੰ ਨਾ ਰੋਗ ਲੱਗ ਜਾਵੇ। ਹੁਣ ਜਿਹੜੇ ਰੱਬ ਦੇ ਪਿਆਰੇ ਨੇ ਨਾ ਭਾਈ, ਕਿਉਂਕਿ ਤੇਰੇ ਜਨ ਪਰ ਉਪਕਾਰੀ ਆਏ, ਜੀ ਦਾਨ ਤੇ ਭਗਤੀ ਲਾਇਨ ਹਰ ਸਿਉ ਨੈਣ ਮਿਲਾਏ। ਜਿਹੜੇ ਪਰਉਪਕਾਰ ਕਰਨ ਵਾਲੇ ਹਨ, ਜਿਵੇਂ ਕਿਤੇ ਹੜ੍ਹ ਆਉਂਦੇ ਨੇ, ਪਰਉਪਕਾਰ ਕਰਦੇ ਨੇ, ਜਾਂ ਕੋਈ ਬਿਮਾਰੀ ਆ ਜਾਂਦੀ ਹੈ, ਕਰੋਨਾ ਆਈ ਪਿੱਛੇ, ਇਹ ਪਰਉਪਕਾਰ ਸੀ ਨਾ ਗੁਰੂ ਦੀ ਕਿਰਪਾ ਨਾਲ। ਤੇ ਦੋ ਇੱਕ ਗੁਰਸਿੱਖ ਕਹਿਣ ਲੱਗਿਆ, ਉਹ ਭਾਈ ਇਹ ਬੜਾ ਪੀੜਤ ਹੈ, ਕਿਉਂ ਨਾ ਆਪੇ ਨੂੰ ਲੈ ਚੱਲੀਏ ਗੁਰੂ ਦਰਬਾਰ ਵਿੱਚ। ਦੂਜਾ ਕਹਿਣ ਲੱਗਾ, ਗੱਲ ਤਾਂ ਠੀਕ ਹੈ, ਜੇ ਆਪਣੇ ਲਿਜਾਣ ਨਾਲ ਇਹਦਾ ਭਲਾ ਹੋ ਜਾਵੇ ਤਾਂ ਵਧੀਆ ਗੱਲ ਹੈ। ਤੇ ਉਹਨਾਂ ਨੇ ਕੀ ਕੀਤਾ ਨਾ, ਆਪਣੇ ਜਿਹੜਾ ਉਹਨਾਂ ਲਵੇ ਕੋਈ ਚਾਦਰਾ ਸੀ, ਕੱਪੜਾ ਸੀ, ਉਹਦੇ ਨਾਲ ਜਿਵੇਂ ਆਪਾਂ ਪੰਡ ਬੰਨ੍ਹਦੇ ਆਏ, ਪੰਡ ਬੰਨ੍ਹ ਲਈ। ਜਿਵੇਂ ਦੇਖਿਆ ਉਹ ਪਹਾੜਾਂ ਦੇ ਵਿੱਚ ਨਾ ਪਿੱਛੇ ਬੱਚਿਆਂ ਨੂੰ ਚੱਕੀ ਸਾਡੀਆਂ ਭੈਣਾਂ ਫਿਰਦੀਆਂ ਨੇ, ਜਿਹੜੇ ਸੜਕਾਂ ਤੇ ਕੰਮ ਵੀ ਕਰਦੀਆਂ ਹੁੰਦੀਆਂ ਨੇ। ਪ੍ਰੇਮੇ ਕੋਹੜੀ ਨੂੰ ਇਦਾਂ ਲਾ ਕੇ ਆਪਣੇ ਮੋਢਿਆਂ ਦੇ ਨਾਲ ਗੁਰਸਿੱਖ ਨੇ ਉਹ ਕੱਪੜੇ ਦੇ ਵਿੱਚ ਲਪੇਟ ਕਰਕੇ ਬਹਾ ਲਿਆ। ਜਦੋਂ ਆਪਾਂ ਹੇਮਕੁੰਟ ਸਾਹਿਬ ਨੂੰ ਜਾਂਦੇ ਆ, ਉਹ ਉਹਨਾਂ ਦੇ ਤਾਂ ਭਾਈ ਉਹ ਵਹੀਆਂ ਜਿਹੀਆਂ ਬਣੀਆਂ ਨੇ ਬੈਠਣ ਵਾਸਤੇ। ਜਿਹੜੀਆਂ ਸਾਡੀਆਂ ਬੀਬੀਆਂ ਵਿਚਾਰੀਆਂ ਸੜਕਾਂ ਦੇ ਅੱਗੇ ਪੱਥਰਾਂ ਦਾ ਕੰਮ ਕਰਦੀਆਂ ਸੀ, ਹੁਣ ਤਾਂ ਚਲੋ ਸਮਾਂ ਬਦਲ ਗਿਆ, ਮਸ਼ੀਨੀ ਯੁੱਗ ਆ ਗਿਆ। ਉਹਨਾਂ ਦੇ ਬੱਚੇ ਮਗਰ ਲਮਕਦੇ ਹੁੰਦੇ ਸੀ। ਇੱਦਾਂ ਗੁਰਸਿੱਖਾਂ ਨੇ ਲਮਕਾ ਲਿਆ ਪ੍ਰੇਮੇ ਨੂੰ। ਹੁਣ ਪੈਂਡਾ ਤੈਅ ਕਰਨ ਲੱਗੇ ਗੋਇੰਦਵਾਲ ਸਾਹਿਬ ਦੀ ਧਰਤੀ ਤੇ। ਤੇਰੇ ਜਨ ਪਰਉਪਕਾਰੀ ਆਏ, ਜੀ ਦਾਨ ਤੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਆ ਪੜ੍ਹ ਲਈਏ ਫਿਰ ਸਮਾਪਤੀ ਕਰ ਲਾਂਗੇ ਭਾਈ। ਜਿਹੜੇ ਰੱਬ ਦੇ ਪਿਆਰੇ ਨੇ ਨਾ, ਉਹ ਇਹੋ ਜਿਹੇ ਸਮਾਜਿਕ ਕੰਮ ਕਰਦੇ ਨੇ। ਉਹ ਜੀ ਦਾਨ ਤੇ ਭਗਤੀ ਲਾਇਨ, ਉਹ ਜੀ ਆਪਣੇ ਜੀਵਾਂ ਨੂੰ ਨਾਮ ਜਪਾਉਂਦੇ ਨੇ। ਸਾਧੂ ਜਨ ਰੱਬ ਦੇ ਪਿਆਰੇ ਗੁਰੂ ਦੇ ਨਾਲ ਜੋੜਦੇ ਨੇ। ਜੀ ਦਾਨ ਤੇ ਭਗਤੀ ਲਾਈਨ, ਗੁਰੂ ਦੀ ਭਗਤੀ ਕਰਨ ਲਾ ਦਿੰਦੇ ਰੱਬ ਦੇ ਪਿਆਰੇ ਭਾਈ। ਸੰਗਤਾਂ ਨੂੰ ਜੀ ਨਾਮ ਜਪਾਉਂਦੇ, ਸੰਗਤਾਂ ਨੂੰ ਜੀ ਨਾਮ ਜਪਾਉਂਦੇ ਨੇ।
ਸੰਗਤਾਂ ਨੂੰ ਜੀ ਨਾਮ ਜਪਾਉਂਦੇ ਨੇ, ਸੰਗਤਾਂ ਨੂੰ ਜੀ
ਨਾਮ ਜਪਾਉਂਦੇ ਨੇ।
ਸੰਗਤਾਂ ਨੂੰ ਜੀ ਨਾਮ ਜਪਾਉਂਦੇ ਨੇ, ਸੰਗਤਾਂ ਨੂੰ ਜੀ ਨਾਮ ਜਪਾਉਂਦੇ ਨੇ।
ਸੰਗਤਾਂ ਨੂੰ ਜੀ ਨਾਮ ਜਪਾਉਂਦੇ ਨੇ, ਸੰਗਤਾਂ ਨੂੰ ਜੀ ਨਾਮ ਜਪਾਉਂਦੇ ਨੇ।
ਤੇਰੇ ਜਨ ਪਰ ਪੁਕਾਰੀ ਆਏ, ਤੇਰੇ ਜਨ ਪਰ ਪੁਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ।
ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ। ਪਰ ਉਪਕਾਰੀ ਆਏ ਤੇਰੇ ਜਨ ਪਰ ਉਪਕਾਰੀ ਆਏ।
ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।